ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਤੀਜਾ। ਕਾਚਾ ਧਨ ਸੰਚੈ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਵਾਰ। ਕਾਚਾ ਧਨ ਸੰਚੈ ਮੂਰਖ ਗਵਾਰ, ਮਨਮੁਖ ਭੂਲੇ ਅੰਧ ਗਵਾਰ। ਵਿਖਿਆ ਕੈ ਧਨ ਸਦਾ ਦੁਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਸਾਚਾ ਧਨ ਗੁਰਮਤਿ ਪਾਏ, ਕਾਚਾ ਧਨ ਫੁਨ ਆਵੈ ਜਾਏ। ਰਹਾਉ। ਮਨਮੁਖ ਭੂਲੇ ਸਭ ਮਰਹਿ ਗਵਾਰ, ਭਵਜਲ ਡੂਬੈ ਨਾ ਉਰਵਾਰ ਨ ਪਾਰ। ਸਤਿਗੁਰ ਭੇਟੈ ਪੂਰੈ ਭਾਗ, ਸਾਚ ਰਤੇ ਅਹਿਨਸ ਬੈਰਾਗ। ਚਹੁ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ, ਪੂਰੈ ਭਾਗ ਹਰਿ ਨਾਮ ਸਮਾਣੀ। ਸਿੱਧ ਸਾਧਕ ਤਰਸੈ ਸਭ ਲੋਹੇ, ਪੂਰੈ ਭਾਗ ਪ੍ਰਾਪਤ ਹੋਵੇ। ਸਭ ਕਿਛ ਸਾਚਾ ਸਾਚਾ ਹੈ ਸੋਏ, ਊਤਮ ਬ੍ਰਹਮ ਪਛਾਣੈ ਕੋਏ। ਸੱਚ ਸਾਚਾ ਸੱਚ ਆਪ ਦ੍ਰਿੜਾਏ, ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਸੱਚ ਸਾਚਾ ਸੱਚ ਆਪ ਦ੍ਰਿੜਾਏ, ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਕਿਰਪਾ ਸਤਿਗੁਰਾਂ ਦੀ। ਸੋ ਆਪ ਸਾਰੀਆਂ ਸੰਗਤਾਂ ਨੇ ਪਿਆਰ ਤੇ ਸਤਿਕਾਰ ਦੇ ਨਾਲ ਭਾਈ ਤੇਜਾ ਸਿੰਘ ਕਥਾਵਾਚਕ ਬਠਿੰਡਾ, ਇਹਨਾਂ ਪਾਸੋਂ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਨੇ ਕਥਾ ਸਰਵਣ ਕੀਤੀ ਹੈ ਹੁਕਮਨਾਮੇ ਦੀ, ਜੋ 7:30 ਤੋਂ ਲੈ ਕੇ 8:30 ਤੱਕ ਆਪ ਪਿਆਰ ਤੇ ਸਤਿਕਾਰ ਦੇ ਨਾਲ ਸਰਵਣ ਕਰਦੇ ਹੋ। ਜੋ ਅੱਜ ਦੇ ਹੁਕਮਨਾਮੇ ਦੀ ਕਥਾ ਦੀ ਵਿਚਾਰ ਕੀਤੀ ਹੈ ਕਿ ਧਨਾਸਰੀ ਮਹੱਲਾ ਤੀਜਾ, ਕਾਚਾ ਧਨ ਸੰਚੈ ਮੂਰਖ ਗਵਾਰ, ਮਨਮੁਖ ਭੂਲੇ ਅੰਧ ਗਵਾਰ। ਵਿਖਿਆ ਕੈ ਧਨ ਸਦਾ ਦੁਖ ਹੋਈ, ਨਾ ਸਾਥ ਜਾਏ ਨਾ ਪ੍ਰਾਪਤ ਹੋਈ।
ਕੱਚਾ ਧਨ, ਸਾਧ ਸੰਗਤ, ਜਿਹੜੀ ਪਾਪਾਂ ਦੀ ਕਮਾਈ ਹੈ, ਭੈੜੀ ਕਮਾਈ ਹੈ, ਪਾਪਾਂ ਰੂਪੀ ਕਮਾਈ ਹੈ, ਉਸ ਨੂੰ ਇਕੱਠਾ ਕਰਨਾ। ਤੇ ਫਿਰ ਸਾਧ ਸੰਗਤ, ਸਤਿਗੁਰੂ ਜੀ ਕਹਿੰਦੇ ਮੂਰਖ ਗਵਾਰ। ਇਹ ਮੂਰਖ ਪੁਰਖ ਪਾਪਾਂ ਰੂਪੀ ਕਮਾਈ ਕਰਕੇ, ਪਾਪਾਂ ਦੀ ਕਮਾਈ ਕਰਕੇ ਨਾਮ ਰੂਪੀ ਧਨ ਨੂੰ ਛੱਡ ਕੇ ਇਸ ਦੁਨਿਆਵੀ ਧੰਦਿਆਂ ਦੇ ਵਿੱਚ ਫਸ ਕੇ ਸਾਧ ਸੰਗਤ ਆਪਣਾ ਸਾਰੇ ਦਾ ਸਾਰਾ ਆਪਣਾ ਜਨਮ ਅਜਾਈਂ ਗਵਾ ਲੈਂਦੇ ਆ। ਸੋ ਸਾਧ ਸੰਗਤ, ਤੇ ਨਾਲੇ ਆਪਣੇ ਆਪ ਹੀ ਇਹ ਬੜੇ ਸਵਾਲ ਕਰਦੀ ਹੈ, ਦੁਨੀਆ ਪਬਲਿਕ ਬੜੀ ਸਵਾਲ ਕਰਦੀ ਹੈ। ਜੇ ਗ੍ਰੰਥੀ ਸਿੰਘ ਉਹਨੂੰ ਸਵਾਲ ਕਰਦੀ ਹੈ, ਕੋਈ ਪ੍ਰਚਾਰਕ ਉਹਨੂੰ ਸਵਾਲ ਕਰਦੇ ਹੈ, ਕਹਿੰਦੇ ਬਾਬਾ ਜੀ ਤੁਸੀਂ ਕਹਿੰਦੇ ਨੇ ਹੁੰਦੇ ਮਾਇਆ ਬਹੁਤ ਮਾੜੀ ਹੈ, ਮਾਇਆ ਨਾਗਣੀ ਹੈ। ਸੋ ਇਹ ਬੜੇ ਜਿਹੜੇ ਸਵਾਲ ਕਰਨੇ ਆ, ਮਾਇਆ ਨਾਗਣੀ ਹੈ, ਤੇ ਕਹਿੰਦੇ ਤੁਸੀਂ ਨਾਲੇ ਮਾਇਆ ਵਰਤੀ ਜਾਂਦੇ ਆ। ਦੇਖੋ, ਇਹ ਸੋਚਣ ਵਾਲੀ ਗੱਲ ਹੈ ਕਿ ਗ੍ਰੰਥੀ ਸਿੰਘ ਨੂੰ ਜਾਂ ਕੋਈ ਪ੍ਰਚਾਰਕ ਨੂੰ ਕਿੰਨੀ ਕੁ ਤਾਂ ਮਾਇਆ ਹੁੰਦੀ ਆ ਤੇ ਕਿੰਨੀ ਕੁ ਕਮੇਟੀਆਂ ਸਾਰੇ ਆਲ ਵਰਲਡ ਤੇ ਬਣੀਆਂ ਹੋਈਆਂ ਤੇ ਕਿੰਨੀਆਂ ਕੁ ਇਸ ਨੂੰ ਕਮੇਟੀਆਂ ਮਾਇਆ ਦੇ ਰਹੀਆਂ। ਕਿਉਂਕਿ ਜਿਹੜੀ ਇਹ ਕਮਾਈ ਹੈ, ਇਹ ਗੁਰੂ ਘਰ ਦੀ ਜਿਹੜੀ ਸੇਵਾ ਹੈ, ਇਹ ਗ੍ਰੰਥੀ ਸਿੰਘ ਜਾਂ ਰਾਗੀ ਸਿੰਘ ਜਾਂ ਕਥਾਵਾਚਕ ਪ੍ਰਚਾਰਕ, ਇਹ ਗੁਰੂ ਘਰ ਦੇ ਵਿੱਚ ਇਹ ਜਿਹੜੀ ਸੰਗਤਾਂ ਦੇ ਨਾਲ ਜੁੜਨਾ, ਸੰਗਤਾਂ ਨੂੰ ਪ੍ਰੇਰਨਾ ਦੇਣੀ ਤੇ ਸੰਗਤਾਂ ਗ੍ਰੰਥੀ ਸਿੰਘ ਦੇ ਨਾਲ ਜਾਂ ਰਾਗੀ ਸਿੰਘ ਦੇ ਨਾਲ ਜਾਂ ਕਥਾਵਾਚਕ ਦੇ ਨਾਲ, ਇਸ ਦੇ ਨਾਲ ਮਿਲ ਜੁਲ ਕੇ ਸੰਗਤਾਂ ਆਉਂਦੀਆਂ। ਫਿਰ ਥੋੜ੍ਹੀ ਥੋੜ੍ਹੀ ਇਹ ਜਿਸ ਦੀ ਸੇਵਾ ਹੁੰਦੀ ਹੈ, ਗੁਰੂ ਘਰ ਦੇ ਵਿੱਚ ਕੁਛ ਲਾਈ ਜਾਂਦੀ ਹੈ ਤੇ ਕੁਛ ਗੁਰੂ ਘਰ ਦੇ ਵਿੱਚ ਇਕੱਠੀ ਹੋਈ ਜਾਂਦੀ ਹੈ। ਜਿਸ ਤਰ੍ਹਾਂ ਸਾਰੇ ਸੇਵਾਦਾਰਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ ਸਾਰੇ ਆਲ ਵਰਲਡ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਗ੍ਰੰਥੀ ਸਿੰਘ ਨੂੰ ਪੁੱਛਦੇ ਆ, ਬਾਬਾ ਜੀ ਤੁਸੀਂ ਕਹਿੰਦੇ ਹੁੰਦੇ ਮਾਇਆ ਨਾਗਣੀ ਆ। ਦੇਖੋ, ਜਿਹੜੀ ਇਹ ਮਾਇਆ ਦਾ ਇਹ ਜਿਹੜਾ ਹੈਗਾ ਦੌੜ ਆ ਮਾਇਆ ਦੀ, ਜੇ ਉਹਨਾਂ ਨੂੰ ਪੁੱਛਣਾ ਤਾਂ ਤੁਸੀਂ ਇਹ ਮਾਇਆ ਨੂੰ ਕਹਿੰਦੇ ਮਾੜੀ ਆ, ਤੇ ਜਿਹੜੇ ਹੁਣ ਇਹਨਾਂ ਵਾਸਤੇ ਨਹੀਂ ਮਾੜੀ, ਜਿਨ੍ਹਾਂ ਨੇ ਆਪਦਾ ਕਾਰੋਬਾਰ ਕਰਨਾ, ਹੱਥ ਦੇ ਨਾਲ ਚੀਜ਼ ਦੇਣੀ ਹੈ, ਹੱਥ ਦੇ ਨਾਲ ਉਸਨੇ ਲੈਣੀ ਹੈ, ਤੇ ਉਹਨਾਂ ਨੂੰ ਕਹਿੰਦੇ ਮਾਇਆ ਤੁਸੀਂ ਕਹਿੰਦੇ ਮਾੜੀ ਹੈ। ਨਹੀਂ, ਜੇ ਕੋਈ ਗ੍ਰੰਥੀ ਸਿੰਘ ਹੈ ਜਾਂ ਕੋਈ ਪ੍ਰਚਾਰਕ ਹੈ ਜਾਂ ਕੋਈ ਰਾਗੀ ਸਿੰਘ ਹੈ, ਜੇ ਕੋਈ ਮਾਇਆ ਦਾ ਪ੍ਰਚਾਰ ਕਰਦਾ, ਉਹ ਕੂੜ ਮਾਇਆ ਦਾ ਪ੍ਰਚਾਰ ਕਰਦਾ ਹੈ। ਇਸ ਕਰਕੇ ਜਿਹੜੀ ਕੂੜ ਦੀ ਮਾਇਆ ਉਹ ਮਾੜੀ ਹੈ। ਇਹ ਜਿਹੜੀ ਧਨ ਰੂਪੀ ਮਾਇਆ, ਇਸ ਨੂੰ ਇਕੱਤਰ ਕਰੋਗੇ ਤੇ ਤੁਹਾਡਾ ਜਨਮ ਅਜਾਈਂ ਨਹੀਂ ਜਾਂਦਾ। ਇਸ ਭਵਜਲ ਸੰਸਾਰ ਦੇ ਵਿੱਚੋਂ ਫਿਰ ਸੁਖਾਲਾ ਤੁਸੀਂ ਤਰ ਜਾਓਗੇ। ਇਸ ਦੇ ਨਾਲ ਕੋਈ ਬਹੁਤਾ ਜ਼ਿਆਦਾ ਜਾਂ ਗ੍ਰੰਥੀ ਸਿੰਘ ਨੂੰ ਮਾਇਆ ਦੇਣੀ ਜਾਂ ਕਿਸੇ ਪ੍ਰਚਾਰਕ ਨੂੰ ਮਾਇਆ ਦੇਣੀ, ਇਹ ਬਹੁਤੀ ਗੱਲ ਵੱਡੀ ਨਹੀਂ ਹੁੰਦੀ ਸਾਧ ਸੰਗਤ। ਕੋਈ 10-15 ਹਜ਼ਾਰ ਰੁਪਈਆ ਆਪਦੀ ਮਿਹਨਤ ਲੈ ਕੇ ਲੈਂਦਾ। ਜਿਹੜੇ ਮਾਇਆ ਧਾਰੀ ਅੰਨ੍ਹਾ ਬੋਲਾ, ਪਤਾ ਨਹੀਂ ਕਿੰਨੀ ਕੁ ਦੁਨੀਆ ਦੇ ਕੋਲੇ ਮਾਇਆ ਪਈ ਹੈ, ਜਿਨ੍ਹਾਂ ਨੂੰ ਆਪਣੀ ਮਾਇਆ ਦਾ ਨਹੀਂ ਪਤਾ, ਕਿੰਨੇ ਕਿੰਨੇ ਬਿਜ਼ਨਸ ਸਾਧ ਸੰਗਤ ਚੱਲਦੇ ਆ। ਇਹ ਉਹਨਾਂ ਦੀ ਗੱਲ ਕੀਤੀ ਹੈ ਸਤਿਗੁਰਾਂ ਨੇ, ਇਹ ਕੋਈ ਛੋਟੇ ਜੀਵਾਂ ਦੀ ਗੱਲ ਨਹੀਂ ਕੀਤੀ, ਜਿਹੜਾ ਆਪਦੀ ਮਿਹਨਤ ਕਰ ਰਿਹਾ ਔਰ ਮਿਹਨਤ ਨੂੰ ਖਾ ਰਿਹਾ। ਸੋ ਇਹ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਤੁਸੀਂ ਇਹ ਨਾ ਕਰਿਆ ਕਰੋ, ਪ੍ਰਚਾਰ ਨਾ ਕਰਿਆ ਕਰੋ। ਆਪ ਹੀ ਤੁਸੀਂ ਸਭ ਕੁਝ ਕਰਦੇ ਹੋ, ਤੁਸੀਂ ਵੀ ਮਾਇਆ ਦੇ ਪਿੱਛੇ ਦੌੜਦੇ ਹੋ, ਤੁਸੀਂ ਵੀ ਭੱਜ ਨੱਸ ਕਰਦੇ ਹੋ।
ਕਿਉਂਕਿ ਮਾਇਆ ਦੇ ਬਿਨਾਂ ਕੋਈ ਇਹ ਕਾਰੋਬਾਰ ਨਹੀਂ ਚੱਲਦਾ ਗਾ। ਇਸ ਤਰ੍ਹਾਂ ਨਾ ਕਰਿਆ ਕਰੋ। ਨਾਮ ਦੀ ਆ ਕੇ ਗੁਰੂ ਘਰ ਦੇ ਵਿੱਚ ਆਉਣਾ ਹੈ, ਕਿਤੇ ਵੀ ਜਾਣਾ ਹੈ, ਨਾਮ ਦੀ ਗੱਲ ਕਰਿਆ ਕਰੋ ਤੇ ਨਾਮ ਦਾ ਜਪਣਾ ਕਰਿਆ ਕਰੋ, ਕਿਉਂਕਿ ਤੁਸੀਂ ਵੀ ਆਪ ਆਪਣਾ ਜਨਮ ਸੁਹੀਲਾ ਬਣਾ ਲਵੋ, ਆਪਣੀਆਂ ਕੁਲਾਂ ਦਾ ਵੀ ਜਨਮ ਸੁਹੀਲਾ ਬਣਾ ਦੇਵੋ। ਤੇ ਕਿਸੇ ਨਾਲ ਇਹ ਜਿਹੜੀ ਬਹਿਸ ਕਰਨੀ, ਇਹ ਜਿਹੜੀ ਖਿੱਲੜਬਾਜੀ ਜਿਹੀ ਕਰਨੀ ਹੈ, ਹੁੱਲੜਬਾਜੀ ਜਿਹੀ ਕਰਨੀ ਹੈ, ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ। ਇਸ ਕਰਕੇ ਪਿਆਰ ਤੇ ਸਤਿਕਾਰ ਦੇ ਨਾਲ ਜਦੋਂ ਆਉਣਾ, ਸਿੱਧੀ ਨੀਤ ਨਾਲ ਗੁਰੂ ਘਰ ਦੇ ਵਿੱਚ ਕਿਸੇ ਪਾਸੇ ਵੀ ਜਾਣਾ, ਸਿੱਧਾ ਨਤਮਸਤਕ ਹੋ ਕੇ ਪਰਮੇਸ਼ਰ ਪਰਮਾਤਮਾ ਦੀ ਆਰਾਧਨਾ ਕਰਿਆ ਕਰੋ, ਪਰਮੇਸ਼ਰ ਪਰਮਾਤਮਾ ਨੂੰ ਜਪਿਆ ਕਰੋ। ਸੋ ਆਓ ਫਤਿਹ ਬੁਲਾਈਏ ਪਿਆਰ ਤੇ ਸਤਿਕਾਰ ਦੇ ਨਾਲ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਤੇਜਾ ਸਿੰਘ ਜੀ ਨੇ ਇਸ ਹੁਕਮਨਾਮੇ ਦੀ ਕਥਾ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਹੈ। ਹਰ ਰੋਜ਼ ਪਿਆਰ ਤੇ ਸਤਿਕਾਰ ਦੇ ਨਾਲ ਤੁਸੀਂ ਸਰਵਣ ਕਰਦੇ ਹੋ। ਇਸੇ ਤਰ੍ਹਾਂ ਗੁਰੂ ਸਾਹਿਬ ਦੇ ਨਾਲ ਜੁੜੇ ਰਿਹਾ ਕਰੋ, ਕਥਾ ਦੇ ਨਾਲ ਜੁੜੇ ਰਿਹਾ ਕਰੋ। ਸੋ ਪਿਆਰ ਤੇ ਸਤਿਕਾਰ ਦੇ ਨਾਲ ਫਤਿਹ ਬੁਲਾਓ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।